ਮੈਂ ਕਿਹਾ ਧੁੱਪ ਕਿੱਦਾਂ ਚਮਕਦੀ ਪਈ ਹੈ ਨਾ, ਕਿੱਦਾਂ ਸੂਰਜ ਐਨ ਚਮਕਦਾ ਪਿਆ ਹੁਣ। ਸਵੇਰੇ ਉੱਠੇ ਆ ਤੇ ਫੇਰ ਉਹੀ ਹਾਲ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਮੈਂ ਚਾਹ ਰੱਖੀ ਉੱਠ ਕੇ ਤੇ ਬਾਹਰ ਦੇਖੋ ਮੀਂਹ ਪੈ ਰਿਹਾ ਆ। ਇੱਥੋਂ ਪਤਾ ਨਹੀਂ ਲੱਗ ਰਿਹਾ, ਉਹ ਤਾਂ ਮੀਂਹ ਪੈ ਰਿਹਾ ਫੇਰ। ਦੇਖੋ ਮੀਂਹ, ਅੱਜ ਇੰਨਾ ਜ਼ਿਆਦਾ ਮੀਂਹ ਆ ਗਿਆ ਨਾ, ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਮੀਂਹ ਦੀ। ਸਾਡੇ ਹੜ੍ਹ ਨਹੀਂ ਆਇਆ, ਲੱਗਦਾ ਸਾਡੇ ਵੀ ਆ ਜਾਣਾ। ਚੱਲੀਏ, ਧੁੱਪ ਲੱਗ ਗਈ ਹੁਣ। ਚਲੋ। ਮਨਪ੍ਰੀਤ ਹਜੇ ਗੱਡੀ ਲੈ ਕੇ ਤੇ ਆਇਆ ਨਹੀਂ। ਮੈਂ ਕਿਹਾ ਧੁੱਪ ਕਿੱਦਾਂ ਚਮਕਦੀ ਪਈ ਹੈ ਨਾ, ਕਿੱਦਾਂ ਸੂਰਜ ਐਨ ਚਮਕਦਾ ਪਿਆ ਹੁਣ।
ਮੈਨੂੰ ਤਾਂ ਲੱਗਦਾ ਪਿਆ ਜਿਹੜੀਆਂ ਬਾਕੀ 7 ਤਰੀਕ ਤੱਕ ਛੁੱਟੀਆਂ ਹੋਈਆਂ, ਉਹ ਕੈਂਸਲ ਕਰ ਦੇਣੀਆਂ।
ਨਹੀਂ, ਕੈਂਸਲ ਨਹੀਂ ਹੁੰਦੀਆਂ ਜਿਹੜੀਆਂ ਹੋ ਗਈਆਂ। ਹੁਣ ਧੁੱਪ ਲੱਗੀ ਸੀ, ਅੱਜ ਦਿਨ ਬਹੁਤ ਸਾਫ਼ ਹੈ। ਅੱਛਾ, ਆਟਾ, ਹਾਂ। ਹੁਣ ਆਪਾਂ ਜਾਣਾ ਖੂਹ ਤੇ, ਤਾਂ ਆਪਾਂ ਪਹਿਲਾਂ ਆ ਗਏ ਹਾਂ ਜੀ ਚੱਕੀ ਤੇ ਆਟਾ ਲੈਣ। ਕਣਕ ਰੱਖੀ ਹੋਈ ਸੀ, ਪੀਸਣ ਵਾਸਤੇ ਦਿੱਤੀ, 3-4 ਦਿਨ ਹੋ ਚੱਲੇ ਨੇ। ਰੇ ਇੰਨਾ ਮੀਂਹ ਸੀ ਨਾ, ਤੇ ਏਦਾਂ ਲੱਗਦਾ ਸੀ ਜਿੱਦਾਂ ਹੜ੍ਹ ਆ ਜਾਣਾ। ਤੇ ਹੁਣ ਜਿੱਦਾਂ ਧੁੱਪ ਲੱਗ ਗਈ ਹੈ ਤੇ ਹੁਣ ਵਧੀਆ ਦਿਨ ਲੱਗ ਜਾਣਗੇ। ਜੇ ਪਰਮਾਤਮਾ ਦੀ ਮਿਹਰ ਰਹੀ ਤੇ ਦਿਨ ਵਧੀਆ ਲੱਗਣਗੇ।
ਆਵੇ ਫਿਰ ਉਹ ਬੰਦੇ ਕੱਢ ਦਈਏ ਪਹਿਲਾਂ ਪਾਣੀ ਚ ਆਉਂਦੇ ਜਿਹੜੇ।
ਤੇ ਸਾਈਡਾਂ ਦੀ ਵੀ ਬਣਾ, ਇਹਦੇ ਨਾਲ ਸਾਈਡਾਂ ਦੀ ਵੀ ਬਣਾ। ਇੱਧਰ ਸਾਹਮਣੇ ਕਿੱਦਾਂ ਤੈਰਨ ਡਿਆ ਪਾਣੀ ਆਇਆ। ਹੁਣ ਇੱਧਰਲੇ ਪਾਸੇ ਕਰੀਏ, ਪਾਣੀ ਉੜਦਾ। ਪਾਣੀ ਆਉਣ ਡਿਆ ਉਧਰੋਂ।
ਹਾਂ, ਆ ਵੇ ਆ ਪੁਲੀ ਚੋਂ।
ਪੁਲੀ ਚੋਂ। ਮੈਂ ਕਹਾਂ ਮੋਟਰ ਚੱਲਦੀ ਪਈ ਏ। ਲੰਘਣਾ ਮੁਸ਼ਕਲ ਹੋਇਆ ਇੱਥੋਂ ਨਾ।
ਹੁਣ ਆਪਾਂ ਆ ਗਏ ਆਂ ਜੀ ਖੂਹ ਤੇ, ਦੇਖਦੇ ਉੱਥੋਂ ਦਾ ਕੀ ਸਮਾਚਾਰ ਏ, ਕਿੰਨਾ ਕੁ ਉੱਥੇ ਚਿੱਕੜ ਏ। ਆਹ ਧੁੱਪ ਲੱਗਣ ਕਰਕੇ ਨਾ ਥੋੜ੍ਹਾ ਜਿਹਾ ਜਿੱਦਾਂ ਮਿੱਟੀ ਟਾਈਟ ਹੋ ਗਈ, ਨਹੀਂ ਤੇ ਇੱਥੇ ਸਵੇਰੇ ਇੱਥੋਂ ਲੰਘਿਆ ਨਹੀਂ ਜਾਂਦਾ ਸੀ। ਸਾਰਾ ਇਹ ਪਿਆ ਜਿਹੜਾ ਪਾਣੀ ਨਾਲ ਭਰਿਆ ਸੀ। ਦੋ ਧੁੱਪਾਂ ਲੱਗ ਗਈਆਂ, ਬਸ ਠੀਕ ਹੋ ਜਾਣਾ। ਇੱਧਰ ਪੱਠੇ ਸੀਗੇ, ਸਾਰੇ ਪਾਣੀ ਨਾਲ ਭਰ ਗਏ ਨੇ। ਇੱਥੋਂ ਲੰਘਣਾ ਵੀ ਬਹੁਤ ਮੁਸ਼ਕਲ ਏ। ਕਾਹਦਾ ਪੈ ਗਿਆ ਇੱਥੇ? ਹੈਂ? ਆਹ ਟੋਏ। ਅੱਛਾ, ਉੱਧਰ ਦੀ ਪਾਈ ਮਿੱਟੀ। ਠੀਕ ਐ, ਠੀਕ ਐ। ਉੱਧਰ ਮੋਟਰ ਵਾਲੇ ਪਾਸਿਓਂ ਬਹਿ ਗਿਆ ਸੀ ਨਾ, ਕੰਧ ਬਹਿ ਗਈ ਉੱਧਰੋਂ, ਉੱਥੇ ਪਾਈ ਐ। ਮੈਂ ਕਿਹਾ ਕਿੰਨੇ ਦਿਨਾਂ ਬਾਅਦ ਧੁੱਪ ਨਿਕਲੀ ਐ, ਚਮਕਦੀ ਧੁੱਪ ਐ, ਸਾਫ਼ ਸਾਫ਼। ਹੁਣ ਨਾ ਅਸਮਾਨ ਵੀ ਐਨ ਸਾਫ਼ ਆ।
ਇਹ ਤਾਂ ਲੱਗਦਾ ਕਿ ਪਾਪਾ ਜਿੱਦਾਂ ਅਸੀਂ ਕਿਸੇ ਵਾਹਵਾ ਦਿਨਾਂ ਦੀ ਕੈਦ ਹੋਏ ਸੀਗੇ।
ਸਹੀ ਗੱਲ ਐ, ਜਿੱਦਾਂ ਆਪਾਂ ਕਿੰਨੇ ਦਿਨਾਂ ਦੀ ਕੈਦ 'ਚ ਸੀਗੇ, ਹੁਣ ਨਿਕਲੇ ਆ ਬਾਹਰ, ਹਨਾ? ਵਾਕਈ ਕੈਦ ਏ, ਅੰਦਰੇ ਬੈਠੇ ਰਹੇ ਕਿੰਨੇ ਦਿਨ। ਨਾ ਨਾ, ਹੁਣ ਸਾਰਿਆਂ ਦਾ ਮਨ ਅੱਕਿਆ ਪਿਆ ਮੀਂਹ ਤੋਂ।